ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ। ਭਾਈ ਗੁਰਦਾਸ ਜੀ ਕਹਿੰਦੇ ਭਗਤ ਕਬੀਰ ਜੀ ਦੀ ਅਵਸਥਾ ਨੂੰ ਤੱਕ ਕੇ, ਉਹਨਾਂ ਦੇ ਅੰਦਰੂਨੀ ਪ੍ਰਤਾਪ ਨੂੰ ਦੇਖ ਕੇ ਸੈਣ ਦੇ ਮਨ 'ਚ ਵੀ ਲਗਨ ਲੱਗੀ ਤੇ ਉਹ ਰਾਮਾਨੰਦ ਜੀ ਦਾ ਸਿੱਖ ਬਣ ਗਿਆ। ਸਿੱਖ ਬਣ ਕੇ ਕਰਦਾ ਕੀ ਹੈ? ਪ੍ਰੇਮ ਭਗਤ ਰਾਤੀ ਕਰੈ, ਭਲਕੇ ਰਾਜ ਦੁਆਰੈ ਜਾਈ। ਉਹ ਡਿਊਟੀ ਕਰਦੇ ਨੇ ਰਾਜੇ ਦੇ ਦਰਬਾਰ ਦੇ ਵਿੱਚ ਜਾ ਕੇ ਉਹਨੂੰ ਇਸ਼ਨਾਨ ਕਰਾਉਣਾ, ਉਹਦੀ ਮਾਲਿਸ਼ ਕਰਨੀ, ਉਹਦੀ ਮੁੱਠੀ ਚਾਪੀ ਕਰਨੀ, ਉਹਦੇ ਸਰੀਰ ਨੂੰ ਸੰਭਾਲਣਾ ਤੇ ਰਾਤ ਨੂੰ ਜਾ ਕੇ ਪ੍ਰੇਮਾ ਭਗਤੀ ਕਰਦੇ ਨੇ। ਪ੍ਰੇਮਾ ਭਗਤੀ, ਪ੍ਰੇਮਾ ਭਗਤੀ ਦਾ ਬਹੁਤ ਵੱਡਾ ਸਥਾਨ ਹੈ ਗੁਰੂ ਨਾਨਕ ਦੇ ਘਰ ਵਿੱਚ। ਗੁਰਮੁਖੋ, ਭਾਵੇਂ ਆਪਾਂ ਸੇਵਾ ਕਰੀਏ, ਭਾਵੇਂ ਬਾਣੀ ਪੜ੍ਹੀਏ, ਭਾਵੇਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੀਏ, ਜੇ ਸਾਰੇ ਕਰਮਾਂ ਦੇ ਵਿੱਚ ਪ੍ਰੇਮ ਹੈ ਤਾਂ ਗੁਰੂ ਨਾਨਕ ਦੇ ਘਰ ਵਿੱਚ ਪ੍ਰਵਾਨ ਹੋਣਗੇ, ਨਹੀਂ ਤੇ ਪ੍ਰਵਾਨ ਨਹੀਂ ਹੋਣੇ। ਕਈ ਤਰ੍ਹਾਂ ਦੀ ਭਗਤੀ ਦਾ ਜ਼ਿਕਰ ਆਨ ਮੱਤਾਂ ਦੇ ਵਿੱਚ ਆਉਂਦਾ ਹੈ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰੇਮਾ ਭਗਤੀ ਨੂੰ ਹੀ ਪ੍ਰਵਾਨਿਆ ਗਿਆ ਹੈ। ਸਿੱਖ ਦਾ ਹਰ ਉਹ ਕਰਮ ਜਿਹਦੇ ਵਿੱਚ ਪ੍ਰੇਮ ਹੈ ਉਹ ਪ੍ਰਵਾਨ ਹੋ ਗਿਆ, ਤੇ ਜਿਹੜੇ ਕਰਮ ਦੇ ਵਿੱਚ ਪ੍ਰੇਮ ਨਹੀਂ ਹੈ ਉਹ ਜਿਹੜਾ ਕਰਮ ਹੈ ਉਹ ਧਰਮ ਦਾ ਅੰਗ ਨਾ ਹੋ ਕੇ ਉਹ ਪਖੰਡ ਬਣ ਗਿਆ। ਉਹਦੀ ਬਾਬਤ ਬਚਨ ਆਏ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵਹੁ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਪ੍ਰੇਮ ਭਗਤ ਰਾਤੀ ਕਰੈ, ਰਾਤ ਨੂੰ ਜਾਗ ਕੇ ਪ੍ਰੇਮਾ ਭਗਤੀ ਕਰਦੇ ਨੇ। ਭਲਕੇ ਰਾਜ ਦੁਆਰੈ ਜਾਈ, ਤੇ ਸਵੇਰੇ ਉੱਠ ਕੇ ਰਾਜੇ ਦੇ ਦਰਬਾਰ ਵਿੱਚ ਜਾ ਕੇ ਆਪਣੀ ਡਿਊਟੀ ਕਰਦੇ ਨੇ। ਇੱਕ ਦਿਨ ਕੀ ਹੋਇਆ, ਆਏ ਸੰਤ ਪ੍ਰਾਹੁਣੇ। ਭਾਈ ਗੁਰਦਾਸ ਜੀ ਨੇ ਕਿੰਨਾ ਪਿਆਰਾ ਦ੍ਰਿਸ਼ ਬੰਨਿਆ ਹੈ ਗੁਰਮੁਖ। ਇਹ ਵੀ ਤੇ ਕਿਹਾ ਜਾ ਸਕਦਾ ਸੀ ਕਿ ਸੈਣ ਦੇ ਘਰ ਕੁਝ ਸੰਤ ਆ ਗਏ। ਧਿਆਨ ਦੇਣਾ, ਪਰਿਵਾਰ ਦਾ ਮੁਖੀ ਬੰਦਾ ਬਾਜ਼ਾਰ ਵਿੱਚੋਂ ਸਬਜ਼ੀ ਲਿਆ ਕੇ ਆਪਣੀ ਰਸੋਈ ਵਿੱਚ ਰੱਖ ਦਿੰਦਾ ਹੈ, ਪੂਰੇ ਪੈਸੇ ਦੇ ਕੇ ਲਿਆਉਂਦਾ ਹੈ, ਘਿਓ ਵੀ ਖਰੀਦ ਕੇ ਲਿਆਇਆ, ਮਿਰਚ ਮਸਾਲਾ ਸਾਰਾ ਕੁਝ ਲੈ ਕੇ ਆਇਆ, ਪਰ ਜੇ ਬਣਾਉਣ ਵਾਲੇ ਦੀ ਅੰਦਰ ਦੀ ਅਵਸਥਾ ਠੀਕ ਨਹੀਂ ਹੈ ਤੇ ਭੋਜਨ ਵਿੱਚ ਰਸ ਨਹੀਂ ਹੋਏਗਾ। ਧਿਆਨ ਦੇਣਾ ਗੁਰਮੁਖੋ, ਅੱਜ ਸਾਨੂੰ ਰਸ ਵਿਹੂਣਾ ਜੀਵਨ ਕਿਉਂ ਮਿਲਿਆ ਹੈ? ਕਿਉਂਕਿ ਭੋਜਨ ਸੀ ਅੰਮ੍ਰਿਤ ਦਾ, ਪਰ ਜਿਹੜੀ ਜ਼ਬਾਨ ਦੀ ਕੜਛੀ ਨਾਲ ਅਸੀਂ ਵਰਤਾ ਰਹੇ ਹਾਂ, ਉਹ ਕੜਛੀ ਗੰਦੀ ਹੋ ਗਈ ਨਿੰਦਿਆ ਨਾਲ, ਉਹ ਕੜਛੀ ਜ਼ਹਿਰੀਲੀ ਹੋ ਗਈ ਤੇ ਸਮਾਜ ਵਿੱਚ ਜ਼ਹਿਰ ਦੀ ਹਵਾ ਵਗ ਪਈ, ਤਰਕ ਦੀ ਹਵਾ ਵਗ ਪਈ, ਬੰਦਾ ਬੰਦੇ ਤੋਂ ਦੂਰ ਹੋ ਗਿਆ। ਭਾਈ ਗੁਰਦਾਸ ਜੀ ਨੇ ਇਹ ਨਹੀਂ ਆਖਿਆ ਕਿ ਸੰਤ ਆ ਗਏ, ਇਹ ਆਖਿਆ ਆਏ ਸੰਤ ਪ੍ਰਾਹੁਣੇ। ਤੇ ਪ੍ਰਾਹੁਣਾ ਸ਼ਬਦ ਆਪਾਂ ਉਹਦੇ ਵਾਸਤੇ ਵਰਤਦੇ ਹਾਂ ਜਿਹੜਾ ਬੜੀ ਲੰਬੀ ਉਡੀਕ ਤੋਂ ਬਾਅਦ ਆਉਂਦਾ ਹੈ। ਜਿਹੜਾ ਬੰਦਾ ਹਰ ਤੀਜੇ ਦਿਨ ਕਿਸੇ ਦੇ ਘਰ ਪਹੁੰਚ ਜਾਏ, ਉਹਨੂੰ ਕੋਈ ਪ੍ਰਾਹੁਣਾ ਨਹੀਂ ਕਹਿੰਦਾ, ਉਹਨੂੰ ਤੇ ਆਪਾਂ ਕਹਿੰਦੇ ਹਾਂ ਤੇ ਰੋਜ਼ ਹੀ ਆਉਂਦਾ। ਇਹ ਤੇ ਗਵਾਂਢੀ ਹੈ, ਜਦ ਹੀ ਆ ਜਾਂਦਾ ਜਦੋਂ ਆਵਾਜ਼ ਮਾਰੀਏ। ਪਰ ਪ੍ਰਾਹੁਣਾ ਆਉਂਦਾ ਕਦੇ-ਕਦੇ। ਧਿਆਨ ਦੇਣਾ ਗੁਰਮੁਖੋ, ਜਿਹੜੇ ਰੱਬ ਦੇ ਪਿਆਰੇ ਅੱਜ ਸੈਣ ਦੇ ਘਰ ਆਏ ਨੇ, ਉਹ ਜਦੋਂ ਕਿਸੇ ਦੇ ਜੀਵਨ ਵਿੱਚ ਆਉਂਦੇ ਆ ਨਾ ਗੁਰਮੁਖੋ, ਜਨਮਾਂ ਜਨਮਾਂ ਦੀ ਉਡੀਕ ਤੋਂ ਬਾਅਦ ਆਉਂਦੇ ਆ। ਜਿਨ੍ਹਾਂ ਦੀ ਬਾਬਤ ਆਪਾਂ ਰੋਜ਼ ਅਰਦਾਸ ਕਰਦੇ ਆ, ਰੋਜ਼। ਜਿਹੜੀ ਚੀਜ਼ ਆਪਾਂ ਨੂੰ ਇੱਕ ਵਾਰੀ ਮਿਲ ਗਈ, ਆਪਾਂ ਦੂਜੇ ਦਿਨ ਥੋੜੀ ਮੰਗਦੇ ਆ। ਤੇ ਸਿੱਖ ਰੋਜ਼ ਅਰਦਾਸ ਕਰਦਾ, ਰੋਜ਼ ਉਹਨਾਂ ਪ੍ਰਾਹੁਣਿਆਂ ਨੂੰ ਉਡੀਕਦਾ ਹੋਇਆ। ਭਲਕੇ ਉੱਠ ਪ੍ਰਾਹੁਣਾ ਮੇਰਾ ਘਰ ਆਵੋ, ਪਾਉ ਪਖਾਲਾਂ ਤਿਸ ਕੈ ਮਨ ਤਨ ਨਿਤ ਭਾਵੋ। ਉਹ ਪ੍ਰਾਹੁਣਾ ਮੇਰੇ ਘਰ ਵਿੱਚ ਆ ਜਾਏ, ਅੰਮ੍ਰਿਤ ਵੇਲੇ ਆ ਜਾਏ, ਕੱਲ ਨੂੰ ਹੀ ਆ ਜਾਏ, ਜਿਹਦੇ ਆਉਣ ਦੇ ਨਾਲ ਮੇਰੇ ਹਿਰਦੇ ਵਿੱਚ ਨਾਮ ਦਾ ਨਿਵਾਸ ਹੋਵੇ, ਮੇਰੇ ਜੀਵਨ ਵਿੱਚ ਨਾਮ ਦਾ ਪਿਆਰ ਪਨਪੇ, ਮੇਰੇ ਜੀਵਨ ਦੀਆਂ ਰਾਤਾਂ ਸਾਈਂ ਦੀ ਯਾਦ ਵਿੱਚ ਗੁਜ਼ਰਨ ਲੱਗ ਜਾਣ, ਮੇਰੇ ਦਿਨ ਦੀ ਸ਼ੁਰੂਆਤ ਉਹਦੇ ਸਿਮਰਨ ਦੇ ਨਾਲ ਸ਼ੁਰੂ ਹੋਣੀ ਆਰੰਭ ਹੋ ਜਾਏ। ਭਾਈ ਗੁਰਦਾਸ ਜੀ ਕਹਿੰਦੇ ਆਏ ਸੰਤ ਪ੍ਰਾਹੁਣੇ। ਭਗਤ ਸੈਣ ਜੀ ਦੇ ਘਰ ਰੱਬ ਦੇ ਪਿਆਰੇ ਆਏ। ਉਹਨਾਂ ਨੇ ਆ ਕੇ ਕੀਤਾ ਕੀ? ਹੋਆ ਕੀਰਤਨ ਰੈਣ ਸਬਾਈ। ਸਾਰੀ ਰਾਤ ਉਹਨਾਂ ਨੇ ਕੀਰਤਨ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਭਗਤ ਸੈਣ ਜੀ ਦੀ ਐਸੀ ਅਵਸਥਾ ਹੈ, ਛੱਡ ਨਾ ਸਕੈ ਸੰਤ ਜਨ, ਰਾਜ ਦਵਾਰ ਨਾ ਸੇਵ ਕਮਾਈ। ਰੱਬ ਦੇ ਪਿਆਰੇ ਕੀਰਤਨ ਕਰੀ ਗਏ ਤੇ ਸੈਣ ਜੀ ਕੀਰਤਨ ਨੂੰ ਛੱਡ ਨਾ ਸਕੇ।
ਪਰ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਾਂ ਅੰਦਰੋਂ ਪੜ੍ਹਾਂਗੇ ਨਾ ਗੁਰਮੁਖੋ, ਫਿਰ ਸਾਨੂੰ ਪਤਾ ਲੱਗੇਗਾ ਕਿ ਨਸ਼ਾ ਇੱਕ ਹੋਰ ਵੀ ਹੈ ਜਿਹਨੂੰ ਲੱਗ ਜਾਏ ਮੁੜ ਕੇ ਛੱਡਿਆ ਨਹੀਂ ਜਾ ਸਕਦਾ, ਉਹ ਕੀਰਤਨ ਦਾ ਨਸ਼ਾ ਹੈ। ਬੋਲੋ ਵਾਹਿਗੁਰੂ।
ਵਾਹਿਗੁਰੂ।
ਭਾਈ ਗੁਰਦਾਸ ਜੀ ਕਹਿੰਦੇ ਉਹ ਅਵਸਥਾ ਬਣ ਗਈ, ਫੜਨ ਵਾਲੀ ਚੀਜ਼ ਨੂੰ ਫੜ ਲਿਆ ਸੈਣ ਨੇ। ਆਪਾਂ ਉਹਨਾਂ ਚੀਜ਼ਾਂ ਨੂੰ ਫੜਿਆ ਜਿਨ੍ਹਾਂ ਨੂੰ ਫੜਨ ਦਾ ਫਾਇਦਾ ਕੋਈ ਨਹੀਂ, ਪਰ ਸੈਣ ਜੀ ਨੇ ਉਹਨੂੰ ਫੜ ਲਿਆ। ਬਸ ਜਿਹਨੂੰ ਫੜ ਕੇ ਪਰਮਾਤਮਾ ਨੂੰ ਫੜਿਆ ਜਾ ਸਕਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਜਿਹਦੀ ਸੁਰਤ ਨੇ ਕੀਰਤਨ ਨੂੰ ਫੜ ਲਿਆ, ਸ਼ਬਦ ਨੂੰ ਫੜ ਲਿਆ, ਸਮਝ ਲਓ ਉਹਨੇ ਪਰਮਾਤਮਾ ਨੂੰ ਫੜ ਲਿਆ। ਭਾਈ ਸਾਹਿਬ ਜੀ ਕਹਿੰਦੇ ਸੈਣ ਰੂਪ ਹਰ ਜਾਏ ਕੈ, ਆਇਆ ਰਾਣੈ ਨੂੰ ਰਿਝਾਈ। ਉਹ ਸਪਸ਼ਟ ਸ਼ਬਦਾਂ ਵਿੱਚ ਕਹਿ ਰਹੇ ਨੇ ਕਿ ਸੈਣ ਦਾ ਰੂਪ ਧਾਰ ਕੇ ਪਰਮੇਸ਼ਰ ਨੇ ਜਾ ਕੇ ਭਗਤ ਸੈਣ ਦੀ ਥਾਂ ਦੇ ਉੱਤੇ ਰਾਜੇ ਦੀ ਸੇਵਾ ਕੀਤੀ ਹੈ। ਰੱਬ ਨੂੰ ਕੀ ਲੋੜ ਸੀ ਸੈਣ ਦੀ ਥਾਂ ਤੇ ਜਾ ਕੇ ਕੰਮ ਕਰਨ ਦੀ? ਇਹ ਸਵਾਲ ਸਾਡੇ ਮਨ 'ਚ ਆਉਣਾ ਚਾਹੀਦਾ। ਭਗਤ ਸੈਣ ਦੀ ਥਾਂ ਤੇ ਪਰਮੇਸ਼ਰ ਕਿਉਂ ਗਏ? ਕਿਉਂਕਿ ਕੰਮ ਸੈਣ ਵੀ ਉਹੀ ਕਰਦਾ ਹੈ ਤੇ ਕੰਮ ਪਰਮੇਸ਼ਰ ਵੀ ਉਹੀ ਕਰਦਾ, ਦੋਨਾਂ ਦਾ ਕੰਮ ਇੱਕ ਹੋ ਗਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਕੰਮ ਇੱਕ ਹੋ ਗਿਆ। ਬਹੁਤ ਵਾਰੀ ਆਪ ਜੀ ਨੇ ਭਗਤ ਕਬੀਰ ਜੀ ਦੇ ਬਚਨ ਪੜ੍ਹੇ ਹੋਣਗੇ, ਕਬੀਰ ਸੇਵਾ ਕੋ ਦੋਏ ਭਲੇ। ਦੋਨਾਂ ਦੀ ਗੱਲ ਕੀਤੀ ਹੈ, ਇੱਕ ਪਰਮਾਤਮਾ ਤੇ ਦੂਜਾ ਪਰਮਾਤਮਾ ਦਾ ਪਿਆਰਾ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਦੇਖੋ ਦੋਨੇ ਚੀਜ਼ਾਂ ਜੁੜੀਆਂ ਹੋਈਆਂ ਆਪਸ 'ਚ। ਭਗਤ ਸੈਣ ਇੱਧਰ ਉਹ ਕੰਮ ਕਰ ਰਿਹਾ ਹੈ, ਸੰਤ ਜਨਾਂ ਦੀ ਸੇਵਾ ਅਤੇ ਕੀਰਤਨ। ਤੇ ਮਹਾਰਾਜ ਜੀ ਵੀ ਕਹਿੰਦੇ ਨੇ, ਜੈ ਸਾਧੂ ਤੇਰਾ ਕੀਰਤਨ ਗਾਵੇ ਤੈ ਮੇਰਾ ਮਨ ਲਾਗੈ। ਕੰਮ ਇੱਕ ਹੋ ਗਿਆ, ਜੀਵਨ ਦਾ ਤਲ ਇੱਕ ਹੋ ਗਿਆ ਤੇ ਭਗਤ ਜੀ ਦੀ ਥਾਂ ਤੇ ਜਾ ਕੇ ਪਰਮੇਸ਼ਰ ਨੇ ਰਾਜੇ ਦੀ ਸੇਵਾ ਕਰ ਦਿੱਤੀ। ਸਾਧ ਜਨਾਂ ਨੂੰ ਵਿਦਾ ਕਰ ਰਾਜ ਦਵਾਰ ਗਿਆ ਸਰਮਾਈ। ਰੱਬ ਦੇ ਪਿਆਰਿਆਂ ਨੂੰ ਨਿੱਘੀ ਵਿਦਾਇਗੀ ਦੇ ਕੇ ਭਗਤ ਸੈਣ ਜੀ ਜਦੋਂ ਰਾਜੇ ਦੇ ਦਰਬਾਰ ਵਿੱਚ ਗਏ, ਰਾਣੇ ਦੂਜੋਂ ਸੱਦ ਕੇ ਗਲੋਂ ਕਵਾਏ ਖੋਲ ਪਹਿਨਾਈ। ਰਾਜੇ ਨੇ ਅੱਜ ਆਪਣੇ ਆਸਣ ਤੋਂ ਉੱਠ ਕੇ ਆਪਣੇ ਗਲ ਦੇ ਵਿੱਚੋਂ ਸਿਰੋਪਾਉ ਲਾਹ ਕੇ, ਕੀਮਤੀ ਪੁਸ਼ਾਕ ਉਤਾਰ ਕੇ, ਕੈਂਠਾ ਲਾਹ ਕੇ ਭਗਤ ਸੈਣ ਜੀ ਦੇ ਗਲ ਵਿੱਚ ਪਾ ਦਿੱਤਾ ਤੇ ਨਾਲੇ ਬਚਨ ਆਖੇ, ਵਸ ਕੀਤਾ ਹਉ ਤੁਧ ਅੱਜ, ਬੋਲੇ ਰਾਜਾ ਸੁਣੈ ਲੁਕਾਈ, ਪ੍ਰਗਟ ਕਰੈ ਭਗਤ ਵਡਿਆਈ। ਭਾਈ ਗੁਰਦਾਸ ਜੀ ਕਹਿੰਦੇ, ਭਗਤ ਸੈਣ ਜੀ ਨੂੰ ਰਾਜਾ ਕਹਿੰਦਾ, ਅੱਜ ਤੂੰ ਇਸ ਤਰ੍ਹਾਂ ਦੀ ਮੇਰੀ ਸੇਵਾ ਕੀਤੀ ਹੈ ਕਿ ਮੈਂ ਤੇਰੇ ਵੱਸ ਵਿੱਚ ਆ ਗਿਆ, ਮੈਂ ਤੇਰੇ ਵੱਸ ਵਿੱਚ ਆ ਗਿਆ ਹਾਂ। ਭਾਈ ਗੁਰਦਾਸ ਜੀ ਕਹਿੰਦੇ, ਪਰਮਾਤਮਾ ਕਰਦਾ ਸਾਰਾ ਕੁਝ ਆਪ ਹੈ, ਪਰ ਆਪਣੇ ਪਿਆਰਿਆਂ ਦੀ ਵਡਿਆਈ ਸੰਸਾਰ ਵਿੱਚ ਪ੍ਰਗਟ ਕਰ ਦਿੰਦਾ ਹੈ।